ਜੀ ਮਿੱਤਰੋ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਚੱਲਦਾ ਜੀ ਖੇਤ ਕੰਮਕਾਰ ਝੋਨਾ ਲਵਾਈ ਦਾ। ਤੇ ਦੇਖੋ ਮਿੱਤਰੋ, ਇਹ ਕਿਆਰਾ ਪਨੀਰੀ ਪੱਟੀ ਪਈ ਤੀ ਕੱਲ੍ਹ, ਇਹਨਾਂ ਤੋਂ ਆਹ ਕਿਆਰਾ ਨਹੀਂ ਲੱਗਿਆ। ਬੰਦੇ ਨੇ ਇਹ 2, 4, 6 ਤੇ 7, ਇੱਕ ਅੱਠਵਾਂ ਲਾਂਗਰੀ, ਅੱਠ ਜਾਣੇ ਨੇ। ਇੰਨੇ ਠੰਡੇ ਨੇ ਨਾ, ਪਤਾ ਨਹੀਂ ਕੀ ਗੱਲ ਹੈ। ਜਦ ਪਰਦੇਸ 'ਚ ਆ ਗਏ ਆਪਾਂ, 4 ਦਿਨ ਸੀਜ਼ਨ ਹੈ, ਲਾ ਲਓ ਦੱਬ ਕੇ। ਸਮਝ ਤੋਂ ਬਾਹਰ ਆ, ਬਾਹਲੀ ਮਿੱਠੀ ਚਾਲ ਦੇ ਘੋੜੇ ਨੇ। ਕਿੱਲਾ ਨਹੀਂ ਹੋਣਾ ਇਹ, ਕਿੱਲਾ ਚੱਲ ਮਾੜਾ ਮੋਟਾ ਹੋ ਸਕਦਾ, ਵੱਧ ਵੀ ਹੋਵੇ। ਕਿੱਲਾ ਹੋਊ ਜਾਂ ਵੱਧ ਹੋ ਸਕਦਾ ਮਾੜਾ ਮੋਟਾ, ਇਦੋਂ ਵੱਧ ਨਹੀਂ ਹੈ। ਅੱਠ ਜਾਣਿਆਂ ਨੇ ਕਿੱਲਾ ਨਹੀਂ ਲਾਇਆ, ਨਾਲੇ ਪਨੀਰੀ ਪੱਟੀ ਹੋਈ ਤੀ। ਇੱਕ ਤਾਂ ਹੁੰਦਾ ਵੀ ਪਨੀਰੀ ਪੱਟਣੀ ਆ। ਕਮਾਲ ਕਰਤੀ ਬੰਦਿਆਂ ਨੇ, ਠੇਕੇਦਾਰ ਸਾਹਿਬ। ਆਹ ਉਰਲੇ ਪਾਸੇ ਪਹਿਲਾ ਬੰਦਾ ਠੇਕੇਦਾਰ ਆ, ਉਹ ਤੋਂ ਬਾਅਦ ਭਤੀਜਾ, ਉਹ ਤੋਂ ਬਾਅਦ ਮੁੰਨਾ, ਮੁੰਨਾ ਦਾ ਫਾਦਰ ਸਾਹਿਬ, ਤੇ ਆਹ ਬੰਦਿਆਂ ਦਾ ਆਪਾਂ ਨੂੰ ਪਤਾ ਨਹੀਂ, ਇਹ ਨਵੇਂ ਨੇ। ਇੱਕ ਉਹ ਪਰੇ ਆ ਬਿਹਾਰੀ ਪੁਰਾਣਾ। ਹਾਂ ਬਿਹਾਰੀ, ਕਿਵੇਂ ਆ? ਵਧੀਆ। ਸਵੇਰੇ ਸਵੇਰੇ ਘੰਟਾ ਸਾਝਰੇ ਝੱਟ ਮਾਰ ਦਿਆ ਕਰੋ ਠੰਡੇ ਠੰਡੇ। ਹਾਂ, ਦੁਪਹਿਰੇ ਚਾਹੇ ਆਰਾਮ ਕਰ ਲਿਆ ਕਰੋ, ਪਰ ਸਾਝਰੇ ਆਇਆ ਕਰੋ ਸਵੇਰੇ। ਬਣਾ ਲਓ ਚਾਰ ਪੈਸੇ ਜੇ ਬਣਦੇ ਨੇ। ਸਾਨੂੰ ਕੀ ਆ, ਨਹੀਂ ਭਾਈ, ਪ੍ਰਸ਼ਾਦਾ ਛਕ ਕੇ ਤੁਰ ਜਾਏਂਗੇ ਖਾਲੀ ਹੱਥ, ਫਿਰ ਉੱਥੇ ਜਵਾਕ ਦੇਖਣਗੇ, ਫਾਇਦਾ ਕੀ ਆ? ਆਪਾਂ ਤਾਂ ਜੇ ਕੱਦੂ ਵੱਧ ਹੋਏ, ਆਪਾਂ ਤਾਂ ਲਵਾਏ ਲੈਣੀ ਆ ਕਿਸੇ ਹੋਰ ਤੋਂ। ਐਂ ਥੋੜ੍ਹੀ ਆ ਵੀ ਹੁਣ ਤੁਹਾਡੇ ਆਸਰੇ ਬੈਠੇ ਰਹਾਂਗੇ ਫਿਰ। ਬਾਕੀ ਤੁਹਾਡੀ ਮਰਜ਼ੀ ਆ ਬਾਈ। ਜੀ ਮਿੱਤਰੋ, ਆਪਾਂ ਆਏ ਵੇ ਆ ਮੋਟਰ ਤੇ, ਤੇ ਮਸ਼ੀਨ ਵੀ ਲੱਡੂ ਬਾਈ ਹੋਣੀਂ ਕੱਢ ਲਿਆਏ ਤੇ ਕਾਲਾ ਬਾਈ। ਇਹ ਜਾਣਗੇ ਗੋਪੀ ਬਾਈ ਦੇ ਆਪਣੇ, ਮੈਨੂੰ ਲੱਗਦਾ ਇੱਥੇ ਤੂਰਾਂ ਅਬੜ ਗੁੱਜਰਾਂ ਵਾਲੇ ਰਾਹ ਤੇ ਵੱਢਣੀ ਆ, ਛੇ ਸੱਤ ਖੇਤ ਨੇ। ਤੇ ਉਹ ਤੋਂ ਬਾਅਦ ਜਾਣਾ ਹਰਪ੍ਰੀਤ ਬਾਈ ਦੇ। ਟਾਈਮ ਨਾਲ ਆ ਗਏ ਬੰਦੇ, ਟਾਈਮ ਨਾਲ ਕੰਮ ਨੂੰ ਚਿੰਬੜਿਆ ਬੰਦਾ, ਟਾਈਮ ਨਾਲ ਲਵੇ ਲੱਗ ਜਾਂਦਾ ਕੰਮ ਕਾਰ। ਤੇ ਨਾਲੇ ਸਵੇਰੇ ਸਵੇਰੇ ਫਿਰ ਤੁਹਾਨੂੰ ਪਤਾ ਬੈਨਾਂ ਹੁਣ ਚੱਲ ਪਿਆ ਕੰਮ, ਬੈਨਾਂ ਬੂਨਾਂ ਨਹੀਂ ਆਉਂਦੀਆਂ। ਤੇ ਉਹ ਤੋਂ ਪਹਿਲਾਂ ਪਹਿਲਾਂ ਕੱਢ ਲਿਆ ਇਹ ਮਸ਼ੀਨ। ਤਾਂ ਪਤਾ ਨਹੀਂ ਲੱਗਦਾ ਕੀ ਕਰੀ ਜਾਂਦਾ ਪਰਮਾਤਮਾ, ਜੇ ਪਾਊਗਾ ਤਾਂ ਇਕੱਠਾ ਹੀ ਪਾ ਦੂ ਹਿਸਾਬ ਨਾਲ ਵੀ ਤੂੰ ਥੋੜ੍ਹਾ ਥੋੜ੍ਹਾ ਚੱਲ, ਜੇ ਬੱਦਲ ਕਰ ਲਿਆ ਤਾਂ ਪਾ ਦੇ ਨਾਰਮਲ ਜਿਹਾ, ਫਿਰ ਬਾਹਲਾ ਪਾ ਆਂਦਾ, ਫਿਰ ਊਂ ਕਿਆਰਿਆਂ ਦੇ ਡੱਕਾ ਡੀਰ ਕਰਕੇ ਡੱਕੇ ਕੱਢ ਦਿੰਦਾ ਕੋਨੇ ਤੇ, ਨਾਲੇ ਝੋਨੇ ਦੀ ਬਰਬਾਦੀ। ਤੇ ਉਹ ਹਿਸਾਬ ਨਾਲ ਪਾ ਦਿਆ ਕਰ, ਫਸਲ ਨੂੰ ਵੀ ਨੁਕਸਾਨ ਨਾ ਹੋਵੇ ਤੇ ਤੇਰਾ ਵੀ ਕੰਮ ਲੋਟ ਰਹੇ, ਨਹੀਂ ਫਿਰ ਉਈਓ ਹੜਾ ਦਿੰਦਾ, ਨਹੀਂ ਜਮਾਂ ਹੀ ਸੋਕਾ। ਮਾੜੀ ਜਿਹੀ ਕਿਰਪਾ ਰੱਖਿਆ ਕਰ ਕਿਸਾਨ ਭਰਾਵਾਂ ਤੇ।
ਮੋਟਰਾਂ ਆਪਾਂ ਆ ਕੇ ਹੀ ਚਲਾਈਆਂ ਨੇ, ਕਿਉਂਕਿ ਪਤਲਾ ਪਤਲਾ ਪਾਣੀ ਉਹ ਪੈਣੇ ਵਾਲਿਆ ਕਿਆਰਿਆਂ 'ਚ, ਦੋਏ ਚਲਾ ਤੀਆਂ। ਜਿਹੜਾ ਘੰਟਾ ਡੇਢ ਘੰਟਾ ਲੱਗੂਗਾ ਤੇ ਪਾਣੀ ਪੈ ਜੂਗਾ। ਆਹ ਦੇਖੋ, ਆਹ ਮਾੜਾ ਮੋਟਾ ਜਿਹਾ ਨੰਗਾ ਇਧਰੋਂ, ਉਹ ਪਰਲੇ ਕਿਆਰੇ ਦਾ ਲਾ ਕੇ ਗਏ ਸੀ ਨੱਕਾ, ਲੋਟ ਨਹੀਂ ਲਾ ਕੇ ਗਏ ਬੰਦੇ ਤੇ ਨਿਕਲ ਗਿਆ ਪਾਣੀ। ਚਲੋ ਮੈਂ ਕਿਹਾ ਪਾ ਦਈਏ ਟਾਈਮ ਨਾਲ, ਤੇ ਫਿਰ ਲਾਈਟ ਦਾ ਕੋਈ ਪਤਾ ਨਹੀਂ ਕਦ ਭੱਜ ਜਾਂਦੀ ਆ। ਮਾੜਾ ਮੋਟਾ ਹੀ ਪੈਣੇ ਵਾਲਾ, ਸਾਰੇ ਕਿਆਰਿਆਂ ਨੂੰ ਖੋਲ੍ਹਿਆ ਹੋਇਆ ਤੇ ਪਤਲਾ ਪਤਲਾ 2 ਘੰਟੇ ਫਿਰ ਜੂਗਾ ਜਿਹੜਾ ਫਿਰਨਾ। ਤੇ ਮੌਸਮ ਖਰਾਬ ਦਿਖਾਉਂਦਾ, ਫਿਰ ਬਾਅਦ ਚ ਬੰਦ ਕਰ ਦਾਂਗੇ। ਬਾਹਲੇ ਪਾਣੀ ਦੀ ਵੀ ਕੋਈ ਲੋੜ ਨਹੀਂ ਹੈ, ਹਿਸਾਬ ਨਾਲੇ ਪਾਉਣਾ ਆਪਾਂ ਨੇ। ਤੇ ਆਪਣੀ ਆਹ ਮੱਕੀ ਵੀ ਹੋ ਗਈ ਵੱਢਣ ਵਾਲੀ, ਇਹਦੇ ਵੀ ਲੱਗਦੇ ਆ ਲਵੇ। ਉਰੇ ਕੰਬਾਈਨ ਤਾਂ ਆਉਣੀ ਨਹੀਂ, ਹੁਣ ਦੇਖਦੇ ਆ ਛੋਟੀ ਮਸ਼ੀਨ ਨਾਲ ਕੱਟਾਂਗੇ, ਟਰੈਕ ਵਾਲੀ ਨਾਲ। ਲੱਗ ਤਾਂ ਗਿਆ ਪ੍ਰਮਾਤਮਾ, ਸ਼ੁਰੂਆਤ ਤਾਂ ਕਰਤੀ। ਦੇਖੋ ਬਰੀਕ ਬਰੀਕ ਕਣੀਆਂ ਦੀ ਆ, ਦੇਖੋ ਸੀਡ ਤੇ ਜੇ ਪਾ ਦੂਗਾ। ਮੰਨ ਲਾ ਕਰਦੇ ਕਿਰਪਾ ਪਰਮਾਤਮਾ ਥੋੜ੍ਹੀ ਥੋੜ੍ਹੀ, ਬਹੁਤ ਗਰਮੀ ਹੈ, 4 ਦਿਨ ਵਧੀਆ ਲੰਘਣਗੇ। ਬਾਹਲਾ ਨਾ ਪਾਈਂ, ਹਿਸਾਬ ਦਾ ਪਾ ਦੇ, ਬਾਕੀ ਕਰਨੀ ਤਾਂ ਆਪਦੀ ਮਰਜ਼ੀ ਓ ਆ। ਹਾਂਜੀ, ਲੱਗਿਆ ਜੀ ਟਰੈਕਟਰ ਦੇ ਟਾਇਰ ਬਦਲਣ। ਟਾਇਰ ਬਦਲ ਕੇ ਆਪਾਂ ਹੁਣ 5210 ਨੂੰ ਇਹਨੂੰ ਲਾਉਣਾ ਰੇਹ ਤੇ, ਰੇਹ ਪਾਉਣ ਪਲਾਟਾਂ ਨੂੰ ਪਾਉਣ ਲੱਗਿਆ। 5620 ਦੇ ਲਿਫਟ ਤੇ ਰੱਖ ਲਏ ਤੇ ਮਾੜਾ ਜਿਹਾ ਨਾਰਮਲ ਜਿਹਾ ਲਾ ਲੈਣਾ ਆਪਾਂ ਜੈਕ। ਕਰਦੇ ਆਂ ਫਿਟਿੰਗ ਟਾਇਰਾਂ ਦੀ, ਗੁੱਲੀਆਂ ਗਾਲੀਆਂ ਪੱਟ ਲੀਆਂ, ਪਾਉਣੇ ਆ ਟਾਇਰ, ਦਿਖਾਉਣੇ ਆ ਤੁਹਾਨੂੰ ਕਿੰਨਾ ਉੱਚਾ ਹੁੰਦਾ ਟਾਇਰ। ਜੀ ਮਿੱਤਰੋ, ਮੂਹਰਲੇ ਟਾਇਰ ਆਪਾਂ ਫਿਟਿੰਗ ਕਰ ਲਏ, ਓਕੇ ਦੀ ਰਿਪੋਰਟ, ਗੁੱਡ। ਨਟ ਨੁਟ ਕੱਸਤੇ ਐਨ ਕਰਤਾ ਕੰਪਲੀਟ। ਤੇ ਹੁਣ ਮਗਰਲਿਆਂ ਲਈ ਆਪਾਂ ਸਿਸਟਮ ਬਣਾ ਲਿਆ ਆਪਦਾ। ਤੇ ਆਹ ਦੇਖੋ, ਬੈਡ ਰੱਖ ਕੇ ਆਪਾਂ ਕੰਬਾਈਨ ਵਾਲੇ ਟਰੈਕਾਂ ਤੇ ਚਾੜ੍ਹ ਕੇ ਟਰੈਕਟਰਾਂ ਵਿਚਾਲੇ ਲਾ ਕੇ ਜੈਕ ਤੇ ਟਾਇਰਾਂ ਦੀ ਕਸਾਈ ਕਰਦੇ ਆਂ। ਹੈਗਾ ਹੱਲ ਆਪਣੇ ਕੋਲ। ਮੂਹਰਲਾ ਆਪਾਂ ਨੇ 5620 ਦੀ ਲਿਫਟ ਤੇ ਬੇਟਾਂ ਥੱਲੇ ਲਾ ਕੇ ਚੱਕ ਲਿਆ ਤੀ ਤੇ ਖੋਲ੍ਹ ਲਏ। ਜੱਸਾ ਬਾਈ ਲੱਗਿਆ ਚੜ੍ਹਨ, ਹੁਣ ਕਰੂਗਾ ਬੈਕ।
ਪੌੜੀ ਲਾਉਣੀ ਪੈਣੀ ਆ ਲੱਕੜ ਦੀ।
ਫੜ ਲਾਂਗੇ ਦੋ ਡੰਡੇ। ਮਗਰਲੇ ਟਾਇਰ ਪਾਇਆ ਤੇ ਹੋ ਜਾਣਾ ਨੇ ਹੋਰੇ ਤਰ੍ਹਾਂ।
ਫੋਰ ਵੀਲ ਕੱਢੇ ਲਾਇਆ ਹੋਇਆ, ਕੱਢਿਆ?
ਕੱਢਿਆ ਹੋਇਆ। ਚੋਕ ਕਰਿਆ ਕਰ ਪੁੱਤ ਅੰਦਰ, ਤੈਨੂੰ ਪਤਾ ਕਿੰਨੀ ਵਾਰੀ। ਗਿਆ ਯਾਰ ਨਾ। ਉਹ ਗੁਟਕਾ ਪਰੇ ਕਰ ਪੁੱਤ, ਟਾਇਰ ਥੱਲੇ ਆ ਗਿਆ।
ਫੁੱਲ ਕਟਾਈ ਆ, ਕੋਈ ਪ੍ਰੋਬਲਮ ਨਹੀਂ, ਓਕੇ ਦੀ ਰਿਪੋਰਟ ਆ। ਚੱਲ ਚੱਲ, ਪਿਆਰ ਨਾਲ ਚੱਲ, ਲੋ ਲਾ ਲੈ, ਧੱਕਾ ਨਾ ਕਰ ਕੇਰਾਂ। ਚੱਲ ਚੱਲ ਚੱਲ, ਐਨ ਪੱਧਰ ਹੋ ਗਿਆ, ਦੇਖ ਲੈ ਇੱਕ ਸਾਈਡ ਟਰੈਕਟਰ। ਚੱਲ, ਇੱਥੇ ਜਾਣਾ ਟਰੈਕਟਰ ਨੇ, ਆਹ ਸੈਂਟਰ ਆ। ਬਸ ਰੋਕ ਲਾ ਉਰੇ। ਲਓ ਜੀ, ਜੈਕ ਆਪਾਂ ਲਾ ਰਹੇ ਹਾਂ ਸੈਂਟਰ ਕਰਕੇ। ਇੱਕ ਟਾਇਰ ਪਹਿਲਾਂ ਖੋਲਾਂਗੇ ਤੇ ਇੱਕ ਬਾਅਦ ਚ ਖੋਲਾਂਗੇ।
ਫੜਾਈ ਨਾਲ ਜੀ।
ਮੈਂ ਜੱਸੇ ਹੋਰ ਕਹਿੰਦਾ ਸੀ।
ਕੱਲੇ ਕੱਲੇ ਲਾ ਲਈਏ?
ਹਾਂ, ਟੇਢਾ ਕਰਕੇ ਲਾ ਲਾ, ਕਿਉਂਕਿ ਫਿਰ ਦੋਏ ਚੱਕ ਹੁੰਦੇ ਨੇ, ਫਿਰ ਇਹਨੇ ਉੱਲੜ ਜਾਣਾ।
ਉਰੇ ਲਾ ਲਾ।
ਥੋੜਾ ਜਿਹਾ ਕੰਨੀ ਜੇ ਤੋਂ ਲਾ ਲਾ, ਫਿਰ ਇੱਕ ਪਾਸਾ ਚੱਕ ਹੋ ਜੂ। ਥੋੜਾ ਇੱਧਰ ਨੂੰ ਕਰ ਲੈ ਬੈਟ ਦੇ ਨਾਲ।
ਹੋਣਾ ਫਿਰ ਇੱਥੇ ਹੀ ਲੱਗੂ ਉਰੇ।
ਹੈਂ? ਹਾਂ ਹਾਂ, ਕੰਨੀ ਤੇ ਥੋੜਾ ਜਿਹਾ ਹੀ ਕਹਿਣਾ। ਦੋਏ ਪਾਸੇ ਚੱਕ ਹੁੰਦੇ ਨੇ, ਫਿਰ ਲੋਟ ਨਹੀਂ ਆਉਣਾ ਕੰਮ, ਫਿਰ ਪਲਟ ਸਕਦਾ, ਟੇਢਾ ਮੇਢਾ ਹੋ ਸਕਦਾ, ਹੋਰ ਹੋਣਾ ਤਾਂ ਕੁਛ ਨਹੀਂ।
ਉੱਚਾ ਖੜਾ ਫਿਰ ਵੀ।
ਐਂ ਤਾਂ ਤੈਨੂੰ ਪਤਾ ਆਪਾਂ ਕਰੇ ਲੈਣਾ ਹਿੱਟ ਤਾਂ। ਲਓ ਜੀ ਮਿੱਤਰੋ, ਕਰਤੀ ਓਕੇ ਰਿਪੋਰਟ ਫਿਟਿੰਗ ਟਾਇਰਾਂ ਦੀ, ਹੋ ਗਿਆ ਡਨ। ਮਾਰਤੀ ਸੈਲਫ ਰਾਜੇ ਬਾਈ ਨੇ। ਲਓ ਜੀ ਮਿੱਤਰੋ, ਲਾਗੇ ਕੱਦੂ ਚ ਰੇਹ ਪਾ ਕੇ ਕਰਦੇ ਆ ਚੈੱਕ, ਕਿਉਂਕਿ ਆਪਣੇ ਪਲਾਟ ਪਲਾਉ ਮਾਰੇ ਵੇ ਨੇ, ਉਹਦੇ ਕਰਕੇ ਚੈੱਕ ਕਰ ਰਹੇ ਆ ਵੀ ਟਰੈਕਟਰ ਬਹਿੰਦਾ ਬੂੰਦਾ ਤਾਂ ਨਹੀਂ, ਕੀ ਹਿਸਾਬ ਕਿਤਾਬ ਹੈ। ਪਹਿਲਾਂ ਝੋਨੇ ਤੋਂ ਵਾੜਨ ਤੋਂ ਪਹਿਲਾਂ ਮੈਂ ਕਿਹਾ ਵੀ ਕੱਦੂ 'ਚ ਵਾੜ ਕੇ ਦੇਖ ਲਈਏ। ਤੇ ਹੁਣ ਯੂਰੀਆ ਲਿਆਂਦਾ, ਪਾ ਕੇ ਕਰਦੇ ਆ ਟੈਸਟ ਕਰਕੇ, ਫੇਰ ਝੋਨੇ 'ਚ ਵਾੜਾਂਗੇ ਟਰੈਕਟਰ ਨੂੰ ਜੇ ਸਹੀ ਚੱਲਿਆ। ਵੀਡੀਓ 'ਚ ਦੇਖਦੇ ਰਹੇ ਆ ਨਾ ਆਪਾਂ ਵੀ ਟਰੈਕਟਰ ਫਸ ਜਾਂਦੇ ਨੇ, ਫਿਰ ਟੋਚਨ ਪਾ ਕੇ ਕੱਢਣੇ ਪੈਂਦੇ ਨੇ। ਪੀਲਕੇ ਤੱਕ ਤਾਂ ਟਾਇਰ ਜਾ ਰਹੇ ਨੇ ਮਿੱਤਰੋ, ਪੀਲਕਾ ਲੱਗਿਆ ਹੋਇਆ ਟਾਇਰਾਂ ਨੂੰ। ਆਹ ਦੇਖੋ, ਆਹ ਦੇਖ, ਆਹ ਗੁੱਡੀ ਨੂੰ ਲੱਗਿਆ ਹੋਇਆ ਪੀਲਕਾ। ਲਓ ਜੀ, ਛੱਡਤਾ ਯੂਰੀਏ ਦਾ ਛਿੱਟਾ। ਘੱਟ ਪੈਂਦਾ, ਘੱਟ ਹੋਰ ਕਰੋ, ਘੱਟ ਪੈਂਦਾ। ਬਹਿੰਦਾ ਤਾਂ ਹੈ ਟਰੈਕਟਰ, ਪਰ ਫੋਰ ਵੀਲ ਹੋਣ ਕਰਕੇ ਝੂਟੇ ਜੇ ਮਾਰਦਾ। ਮੂਹਰੇ ਦੇਖੋ ਭਾਈ ਕਿੱਧਰ ਨੂੰ ਜਾਂਦਾ ਹੈ। ਕਰੋ ਚੈੱਕ ਵੱਟਾਂ, ਇੰਨੀ ਕੁ ਵੱਟ ਵੱਢ ਕੇ ਲੰਘ ਗਿਆ ਮਾੜੇ ਜਿਹੇ ਉਹਦੇ ਵਿੱਚ ਹੀ, ਤੇ ਥੋੜਾ ਜਿਹਾ ਚੀਰਾ ਦਿੰਦਾ 4 ਕੁ ਇੰਚੀ ਦਾ।
ਜੀ ਮਿੱਤਰੋ, ਮਸ਼ੀਨ ਦੀ ਪੈ ਗਈ ਲੋਡ, ਉਹਦੇ ਕਰਕੇ ਆਪਾਂ ਤਿਆਰ ਕਰ ਲਈ। ਇਹਦੇ ਕਰਕੇ ਖੜੀ ਦੀ ਆ, ਟਾਂਕੇ ਲਾਉਣ ਵਾਲੀ ਤੀ ਰਸ 12 ਨੂੰ ਸਾਰੀਆਂ ਨੂੰ। ਇਹ ਲਾਤੇ ਆ ਦੇਖੋ, ਨਹੀਂ ਤਾਂ ਉਦਣ ਦਾ ਪਾ ਦੇਣਾ ਸੀ ਆਪਾਂ ਨੇ ਫੀਡਰ। ਹੁਣ ਲੱਗਿਆ ਫੀਡਰ ਪਾਉਣ, ਕਰਦੇ ਆ ਇਹਨੂੰ ਓਕੇ ਰਿਪੋਰਟ। ਸਵੇਰ ਦੇ ਅੱਜ ਇਸੇ ਕੰਮ ਤੇ ਆ, ਪਹਿਲਾਂ ਟਾਇਰ ਬਦਲੇ ਟਰੈਕਟਰ ਦੇ ਤੇ ਹੁਣ ਮਸ਼ੀਨ ਦੇ ਦਾਲੇ ਹੋਏ ਆ। ਕਰਨਾ ਵੀ ਜ਼ਰੂਰੀ ਆ ਮਿੱਤਰੋ, ਫੋਨ ਆਉਣ ਲੱਗ ਗਏ ਕਿਸਾਨ ਭਰਾਵਾਂ ਦੇ। ਜੀ ਮਿੱਤਰੋ, ਲਾਤਾ ਲੀਵਰ ਆਪਾਂ ਨੇ ਅੱਧੇ ਗਟਰ ਦਾ, ਚੈਨ ਲਾਹੀ ਵੀ ਉਧਰੋਂ ਫੇਰ ਲਾਵਾਂਗੇ ਅੱਧੇ ਦਾ। ਥੋੜਾ ਜਿਹਾ ਜਾਮ ਸੀਗਾ, ਉਹਦੇ ਕਰਕੇ ਮੈਂ ਕਿਹਾ ਰੈਲਾ ਕਰ ਲਈਏ। ਆ ਬੈਲਟ ਲੈ ਗਈ। ਲਓ ਜੀ, ਓਕੇ ਆ ਰਿਪੋਰਟ। ਇਹਦਾ ਵੀ ਕਰਤਾ ਕੰਮ, ਤਿਆਰ ਹੋ ਗਿਆ ਫੁੱਲ।